ਬਾਅਦ ਵਿੱਚ ਕੀ ਗੱਲ ਹੋਈ?
ਗੱਲ ਜੀ ਤਾਂ ਫਿਰੌਤੀ ਕਾਲਾਂ ਆ ਰਹੀਆਂ ਦੋ ਤੇ ਚਾਰ ਪੰਜ ਦਿਨ ਤੋਂ। ਕਹਿੰਦੇ ਪੰਜਾਹ ਲੱਖ ਦੇ। ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ।
ਅੱਛਾ।
ਤੇ ਕਹਿੰਦੇ ਕੋਈ ਨੀ ਤੁਹਾਡੇ ਗੋਲੀਆਂ ਮਾਰਨੇ। ਮੈਂ ਮਾਰ ਲਈ, ਜਦੋਂ ਮਰ- ਜਦੋਂ ਤੁਹਾਡਾ ਦਿਲ ਕਰਿਆ ਆ ਜਾਓ, ਕੋਈ ਗੱਲ ਨੀ।
ਕਿੰਨੇ ਜਾਣੇ ਸੀ?
ਦੋ ਜਣੇ ਸੀ, ਦੋ ਇਹਨਾਂ ਨੇ ਵੇਖੇ, ਮੈਂ ਤਾਂ ਵੇਖੇ ਨਹੀਂ। ਦੋ ਇਹ ਕਹਿੰਦੇ ਦੋ- ਦੋ ਤਿੰਨ ਜਣੇ ਸੀ, ਵੀਡੀਓ ਤੇ ਆਏ ਤਿੰਨ ਜਣੇ।
ਤਿੰਨ ਜਣੇ। ਤਿੰਨ ਜਣੇ ਵੀਡੀਓ ਆਈ।
ਹਾਂ ਹਾਂ, ਪਹਿਲਾਂ ਕੀਤੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਕਿ ਪਹਿਲਾਂ?
ਤੇ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਦੋ ਫਾਇਰ ਕੀਤੇ।
ਅੱਛਾ, ਤੇ ਉਹ ਕਿੱਥੇ ਲੱਗੇ ਫਾਇਰ?
ਫਾਇਰ ਬਾਹਰ ਲੱਗਿਆ, ਦੇਖੋ ਤੁਸੀਂ ਸ਼ੀਸ਼ੇ ਦੇ ਸ਼ੀਸ਼ੇ ਟੁੱਟੇ ਦੋ, ਇੱਕ ਅੰਦਰ ਵੱਜਾ ਫਾਇਰ।
ਅੱਛਾ।
ਤੇ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਫਿਰ?
ਹਾਂਜੀ, ਜਵਾਬੀ ਫਾਇਰ ਕੀਤੇ ਮੈਂ ਪਿੱਛੇ ਜਾ ਕੇ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ?
ਹਾਂਜੀ ਹਾਂਜੀ।
ਤੇ ਕਿੰਨੇ ਫਾਇਰ ਕੀਤੇ ਤੁਸੀਂ?
ਮੈਂ ਮੈਨੂੰ ਯਾਦ ਨਹੀਂ ਕਿੰਨੇ ਨਹੀਂ, ਮੈਂ ਜਿੰਨੇ ਹੋਏ ਜਿੰਨੇ ਕਰਦੇ, ਬਾਕੀ ਜਿੰਨਾ ਪੂਰਾ ਰੋਲ ਹੀ ਕਰਦੇ, ਜਿੰਨੇ ਫਾਇਰ ਮਗਰ ਜਾ ਕੇ।
ਤੇ ਫਿਰ ਉਹ ਭੱਜ ਗਏ ਵੇਖ ਕੇ?
ਉਹ ਭੱਜ ਗਿਆ ਜੀ, ਨਿਕਲ ਕੇ ਅੱਗੇ ਨਿਕਲ ਗਿਆ।
ਕੀ ਮੰਗ ਕਰਦੇ?
ਮੰਗ ਹੀ ਕਰਨੀ, ਇਨਸਾਫ ਦੀ ਮੰਗ ਕਰਨੀ ਵੀ ਆਪਾਂ ਇਹਨਾਂ ਨੂੰ ਭੈਣ ਚੋ ਠੱਲ ਪਾਈ ਜਾਵੇ ਇਹਨਾਂ ਨੂੰ, ਜਿਹੜੇ ਗੈਂਗਸਟਰ ਜਿਹੜੇ ਆ ਫਿਰੌਤੀਆਂ ਮੰਗਦੇ ਆ ਬੰਦੇ ਆਪਣੇ ਇੱਥੋਂ ਦੇ ਜੰਡਿਆਲੇ ਦੇ, ਜਿਨ੍ਹਾਂ ਜਿਨ੍ਹਾਂ ਨੇ ਸਾਰਾ ਦਿੱਤਾ ਅਹ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ। ਕੋਈ ਨੀ, ਕਰਾਂਗੇ ਗੱਲ ਬਾਅਦ ਚ ਉਹਨਾਂ ਨੂੰ। ਉਹ ਸੱਟਾਂ ਵੀ ਲੱਗੀਆਂ।
ਅੱਜ ਅੱਜ ਕੇ- ਅਹ ਜਿਹੜੇ ਕੇਜਰੀਵਾਲ ਆ, ਉਹਨਾਂ ਨੇ ਅੱਜ ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਪੰਜਾਬ ਛੱਡ ਦਿਓ।
ਉਹ ਕੋਈ ਚੇਤਾਵਨੀ ਨਹੀਂ ਸਰ, ਇੱਥੇ ਤੁ- ਇੱਥੇ ਤੁਰੇ ਫਿਰਦੇ ਆ ਸਭ, ਕੋਈ ਚੇਤਾਵਨੀ ਉਹਨਾਂ ਨੇ ਕਰਨਾ, ਕੱਖ ਨਹੀਂ ਕਰਨਾ, ਕੱਖ ਨਹੀਂ ਕਰਨਾ ਉਹਨਾਂ ਨੇ।
ਬਾਅਦ ਇਦਾਂ ਹੀ ਕੰਮ ਕਰਦੇ ਪਏ ਅੰਦਰ ਤੇ ਬਾਹਰੋਂ ਫਾਇਰ ਆਏ ਆ, ਇੱਕ ਦੋ ਫਾਇਰ ਵੱਜੇ।
ਕਿੰਨੇ ਜਾਣੇ?
ਤਿੰਨ ਜਣੇ ਸੀ ਮੋਟਰਸਾਈਕਲ ਤੇ ਸਵਾਰ ਸੀ।
ਕੀ ਕਰ ਰਹੇ ਨੇ ਜਿਹੜਾ ਫਾਇਰ ਮਾਰ?
ਕਾਰਨ ਇਹੀ ਹੈ ਵੀ ਪਹਿਲਾਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਮੁੜ ਕੇ ਅਹ, ਡਿਪਟੀ ਸਾਹਿਬ ਨੂੰ ਕੀਤੀ ਹੈ ਕਾਲ ਆਪਾਂ, ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ, ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ, ਬਾਅਦ ਚ ਫੋਨ ਵੀ ਨਹੀਂ ਆਇਆ, ਤੇ ਉਸ ਤੋਂ ਬਾਅਦ ਫਿਰ ਫਾਇਰ ਹੋਏ ਇਹਨਾਂ ਦੇ ਦੋ ਫਾਇਰ।
ਕਿੰਨਾ ਚਿਰ ਹੋ ਗਿਆ ਕੱਲ ਆਉਂਦੇ ਨੂੰ?
ਇਹ ਤਿੰਨ ਚਾਰ ਦਿਨ ਤੋਂ ਆਉਂਦੀਆਂ।
ਕੌਣ, ਕਿਹੜਾ ਕੋਈ ਗੈਂਗ ਪਤਾ ਕੀ ਨਾਮ ਆ?
ਨਾਮ ਸਾਹਿਬ ਭਾਈ ਨੂੰ ਪਤਾ, ਉਹੀ ਉਹਨਾਂ ਦੇ ਕੋਲ ਹੁੰਦੀ, ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ।
ਨਹੀਂ ਪਤਾ ਨਹੀਂ ਕੌਣ ਬੋਲਦਾ?
ਨਹੀਂ, ਉਹੀ ਬੋਲਦੇ ਵੀ ਇਦਾਂ ਹੀ ਆਪਣਾ ਕਾਲ ਕਰਦੇ, ਆਪਣਾ ਨਾਮ ਕੋਈ ਦੱਸਦਾ ਕੀ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ।
ਅੱਜ ਕਿੰਨੇ ਵਜੇ ਦੀ ਘਟਨਾ ਤੇ ਕਿੰਨੇ ਬੰਦੇ ਆਏ ਸੀ?
ਇਹ ਕੋਈ ਸਾਢੇ ਸੱਤ ਸਾਢੇ ਸੱਤ ਸਾਢੇ ਸੱਤ ਵਜੇ ਦੀ ਹੈਗੀ ਹੈ, ਵੀਡੀਓ ਦੇ ਵਿੱਚ ਹੈਗਾ ਸਾਢੇ ਸੱਤ ਵਜੇ ਦਾ। ਤਿੰਨ ਜਣੇ ਆਏ ਆ।
ਅੱਛਾ, ਕਾਹਤੇ ਆਏ?
ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਸੀ। ਨਹੀਂ, ਇਹ ਦੋ ਦੇ ਮੂੰਹ ਨੰਗੇ, ਇੱਕ ਨੇ ਲਪੇਟਿਆ ਪਿਛਲੇ ਨੇ।
ਕਿਸ ਕਿਹੜੀ ਕਿਸ ਜਗ੍ਹਾ ਤੋਂ ਆਏ, ਕਿਹੜੇ ਬਾਜ਼ਾਰ ਤੋਂ ਆਏ?
ਇਹ ਪਰਲੀ ਸਾਈਡ ਰੋਸ਼ਨ ਦੀ ਸਾਈਡ ਤੋਂ ਆਏ ਆ ਤੇ ਬਾਹਰ ਸ਼ੇਖਰ ਦਾ ਨੂੰ ਨਿਕਲੇ ਬਾਹਰ ਨੂੰ।
ਤੇ ਮਗਰ ਤੁਸੀਂ ਭੱਜੇ ਵੀ ਸੀ ਭੱਜੇ ਮਗਰ?
ਹਾਂ ਭਾਜੀ, ਗਏ ਮਗਰ ਇੱਕ ਇੱਕ ਦੋ ਫਾਇਰ ਕੀਤੇ ਨਾ ਪਹਿਲਾਂ, ਫਿਰ ਪਿੱਛੇ ਜਾ ਕੇ ਵੀ ਕੀਤੇ ਇੱਕ ਦੋ ਵਾਰ, ਨਿਕਲ ਗਏ ਉਹਨੇ।
ਤੁਹਾਡੇ ਕੋਲ ਆਪਣਾ ਲਾਇਸੈਂਸ ਹੀ ਹੈਗਾ?
ਹਾਂਜੀ ਹਾਂਜੀ। ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਤੁਹਾਨੂੰ ਪਤਾ ਜੰਡਿਆਲੇ ਕਾਫੀ ਕਾਲਾਂ ਆਈਆਂ, ਪਰ ਕੋਈ ਗੱਲਬਾਤ ਹਜੇ ਬਣੀ ਨਹੀਂ ਕੋਈ।
ਹੁਣ ਪੁਲਿਸ ਆਈ?
ਹਾਂਜੀ, ਹੁਣ ਤੇ ਆਏ।
ਪੁਲਿਸ ਕੀ ਕਰ ਰਹੀ?
ਉਹ ਤੇ ਲਿਖਤ ਪਰ ਆਪਣਾ ਕਰਨਗੇ ਕਾਰਵਾਈ, ਇਹ ਲਿਖਣ ਦੇ ਬਿਆਨ ਲਿਖਣਗੇ।